ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਬਟਾਲਾ ਤੋਂ ਬਟਾਲਾ ਦੇ ਡੇਰਾ ਬਾਬਾ ਨਾਨਕ ਦੇ ਲਾਗੇ ਸ਼ਾਹਪੁਰ ਜਾਜਨ ਪਿੰਡ ਦੇ ਸਖੀ ਪੁਲ ਦੇ ਡੇਰਾ ਬਾਬਾ ਨਾਨਕ ਪੁਲਿਸ ਅਤੇ ਬਟਾਲਾ ਪੁਲਿਸ ਨੇ ਇੱਕ ਅਨਕਾਊਂਟਰ 21 ਨਵੰਬਰ ਨੂੰ ਬਟਾਲਾ ਦੇ ਭੀੜਪਾੜ ਵਾਲੇ ਇਲਾਕੇ ਵਿੱਚ ਜਲੰਧਰ ਰੋਡ ਤੇ ਕਾਂਗਰਸੀ ਲੀਡਰ ਗੋਤਮ ਗੁੱਡੂ ਛੇੜ ਦੀ ਮੋਬਾਈਲਾਂ ਵਾਲੀ ਦੁਕਾਨ ਤੇ ਗੋਲੀ ਚਲਾਉਣ ਵਾਲੇ ਗੈਂਗਸਟਰਾਂ ਦਾ ਪੁਲਿਸ ਨੇ ਅਨਕਾਊਂਟਰ ਕੀਤਾ ਹੈ ਅਤੇ ਉਹਨੂੰ ਸਿਵਲ ਹਸਪਤਾਲ ਚ ਦਾਖਲ ਕੀਤਾ ਹੈ ਕੀ ਕਹਿੰਦੇ ਨੇ ਇਸ ਮਾਮਲੇ ਤੇ ਐਸਐਸਪੀ ਬਟਾਲਾ ਤੁਸੀਂ ਖੁਦ ਸੁਣ ਲਓ ਜੀ ਸਰ ਕਰੀਜੀ ਸ਼ੁਰੂ ਹਾਂ ਜੀ ਜੀ ਸਰ ਮਾਰੇ ਉਹ ਡੀਜੀਪੀ ਪੰਜਾਬ ਅਤੇ ਡਾਈਜੀ ਬਾਰਡਰ ਹੈ ਜਿਹਦੇ ਦਿਸ਼ਾ ਨਿਰਦੇਸ਼ ਹੈ ਜਿਹੜੀ ਬਟਾਲਾ ਪੁਲਿਸ ਦੀ ਗੈਂਗਸਟਰਸ ਤੇ ਇੰਟੀ ਨੈਸ਼ਨਲ 엘iments ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਵਿੱਚ ਸਾਡੀ ਟੀਮ ਐਸਪੀ ਇਨਵੈਸਟੀਗੇਸ਼ਨ ਗੁਰਪ੍ਰਤਾਪ ਡੀਐਸਪੀ ਸਿਟੀ ਸੰਜੀਵ ਇੰਚਾਰਜ ਸੀਆਈਏ ਸੁਖਰਾਜ ਤੇ ਐਸਐਚਓ ਸਿਵਲ ਲਾਈਨ ਹਰਜਿੰਦਰ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ 21 ਨਵੰਬਰ ਨੂੰ ਬਟਾਲਾ ਸਿਟੀ ਦੇ ਵਿੱਚ ਇੱਕ ਮੋਬਾਈਲ ਸ਼ਾਪ ਦੇ ਉੱਤੇ ਦੋ ਬੰਦਿਆਂ ਨੇ ਅਣਪਛਾਤੇ ਬੰਦਿਆਂ ਨੇ ਫਾਇਰਿੰਗ ਕੀਤੀ ਸੀ ਉਦੇ ਵਿੱਚ ਸਾਡੀ ਟੀਮ ਨੇ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇਨਪੁੱਟ ਦੀ ਮਦਦ ਨਾਲ ਦੋਵੇਂ ਬੰਦਿਆਂ ਨੂੰ ਆਈਡੈਂਟੀਫਾਈ ਕੀਤਾ ਤੇ ਉਹਦੇ ਵਿੱਚੋਂ ਇੱਕ ਕਬਲਜੀਤ ਏਲੀਅਸ ਲਵਜੀਤ ਜੋ ਕਿ ਵੀਰੋਵਾਲ ਦਾ ਰਹਿਣ ਵਾਲਾ ਹੈ ਉਹਦੇ ਬਾਰੇ ਐਸ ਐਚ ਓ ਸਿਵਲ ਨੇ ਹਰਜਿੰਦਰ ਨੂੰ ਇਨਫੋਰਮੇਸ਼ਨ ਮਿਲੀ ਕਿ ਇਸ ਏਰੀਆ ਦੇ ਵਿੱਚ ਕਿਤੇ ਜਾ ਰਿਹਾ ਹੈ ਜਦੋਂ ਐਸ ਐਚ ਓ ਸਿਵਲ ਲਾਈਨ ਉਧਰੋਂ ਆ ਰਹੇ ਸੀਗੇ ਤੇ ਇਹਨਾਂ ਦਾ ਆਮਣਾ-ਸਾਮਣਾ ਹੋਇਆ ਤੇ ਜਿਹੜਾ ਇਹ ਦੋਸ਼ੀ ਸੀਗਾ ਕਬਲਜੀਤ ਇਹਨੇ ਬਾਈਕ ਭਜਾਉਣ ਦੀ ਕੋਸ਼ਿਸ਼ ਕੀਤੀ ਇਹਦੀ ਬਾਈਕ ਗਿਰ ਗਈ ਤੇ ਇਹਨੇ ਪੁਲਿਸ ਦੇ ਉੱਤੇ ਤਾਬੜਤੋਰ ਫਾਇਰਿੰਗ ਕਰ ਦਿੱਤੀ ਜਦੋਂ ਐਸ ਐਚ ਓ ਅਰਜਿੰਦਰ ਨੇ ਆਪਣਾ ਬਚਾਅ ਕਰਨ ਦੇ ਲਈ ਹਵਾਈ ਫਾਇਰ ਕੀਤਾ ਤੇ ਸੈਲਫ ਡਿਫੈਂਸ ਦੇ ਵਿੱਚ ਜਦੋਂ ਫਾਇਰ ਕੀਤਾ ਤੇ ਇਹਦੀ ਲੋਅਰ ਬੋਡੀ ਦੇ ਵਿੱਚ ਇੰਜਰੀ ਹੋਈ ਹੈਗੀ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹ ਇਹਨਾਂ ਨੇ ਇੱਕ ਐਕਸਪ੍ਰੈਸ਼ਨ ਰਿਲੇਟਡ ਫਾਇਰਿੰਗ ਕੀਤੀ ਸੀਗੀ ਤੇ ਇਹ ਜਿਹੜੇ ਦੋਵੇਂ ਦੋਸ਼ੀ ਹੈਗੇ ਜਿਨ੍ਹਾਂ ਨੂੰ ਅਸੀਂ ਇੱਕ ਅਰੈਸਟ ਕਰ ਲਿਆ ਹੈਗਾ ਇਹ ਦੋਵੇਂ ਨਿਸ਼ਾਨ ਜੋੜੀਆਂ ਦੇ ਟੱਚ ਵਿੱਚ ਸੀਗੇ ਜੋ ਕਿ ਬੀਕੇਆਈ ਦੇ ਨਾਲ ਸੰਬੰਧਿਤ ਹੈਗਾ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ ਹੈ ਕਿ ਜਿਹੜਾ ਬਟਾਰਾ ਪੁਲਿਸ ਹੈਗਾ ਜੋ ਵੀ ਇਹ ਐਂਟੀ ਨੈਸ਼ਨਲ 엘ਿਮੈਂਟਸ ਨੇ ਤੇ ਕ੍ਰਾਈਮ ਕਰਦੇ ਨੇ ਤੇ ਇਹਨਾਂ ਦੀ ਐਕਟੀਵਿਟੀ ਬਿਲਕੁਲ ਹੀ ਬਰਦਾਸ਼ਤ ਨਹੀਂ ਕੀਤੀ ਜਾਵੇ ਦੋਸ਼ੀ ਦੋਸ਼ੀ ਵੱਲੋਂ ਤਿੰਨ ਦੇ ਕਰੀਬ ਜਿਹੜਾ ਹੈਗਾ ਫਾਇਰ ਕੀਤਾ ਉਹ ਸਾਡੇ ਕੋਲ ਸਾਡੀ ਫੋਰੈਂਸਿਕ ਟੀਮ ਇੱਥੇ ਹੈਗੀ ਆ ਉਹ ਸਾਰੀ ਜਾਂਚ ਕਰ ਰਹੀ ਹੈ ਜੀ ਸਰ ਬਰਾਮਦਗੀ ਬਰਾਮਦਗੀ ਜੀ ਇੱਕ ਗਲੌਕ ਪਿਸਤਲ ਜਿਸ ਨਾਲ ਨੇ ਫਾਇਰ ਕੀਤਾ ਉਹ ਮੌਕੇ ਤੇ ਬਰਾਮਦ ਹੋਇਆ ਤੇ ਜਿਹੜਾ ਮੋਟਰਸਾਈਕਲ ਆ ਜੋ ਸਾਨੂੰ ਇਸ ਵਕਤ ਲੱਗ ਰਿਹਾ ਕਿ ਉਹੀ ਮੋਟਰਸਾਈਕਲ ਆ ਜੋ ਵਾਰਦਾਤ ਦੇ ਵਿੱਚ ਵਰਤਿਆ ਗਿਆ ਸੀ ਉਹ ਵੀ ਮੌਕੇ ਤੇ ਹੈਗਾ ਪਹਿਲਾਂ ਕੱਟਿਆ ਗਿਆ ਸਰ ਮੀਡਿੰਗ ਇਹ ਜੀ ਹਜੇ ਸਾਰਾ ਅਸੀਂ ਦੇਖ ਰਹੇ ਹਾਂ ਬਟ ਅਜੇ ਜੋ ਪਰਾਫੇ ਸੀ ਸਾਨੂੰ ਮੌਕੇ ਤੇ ਪਹੁੰਚ ਕੇ ਪਾਇਆ ਚੱਲਿਆ ਕਿ ਗਲੌਕ ਹੈਗਾ ਹੈ ਇਹਲਾ ਵੀ ਕੋਈ ਵਾਰਦਾਤਾ ਹੈ ਜੀ ਅਸੀਂ ਸਾਰਾ ਹੁਣ ਵੈਰੀਫਾਈ ਕਰਾਂਗੇ ਕਿ ਇਹ ਵੈਸੇ ਪਿੱਛੋਂ ਤਰਮ ਤੰਦ ਦਾ ਰਹਿਣ ਵਾਲਾ ਹੈਗਾ ਤੇ ਪਹਿਲੇ ਇਸ ਤੇ ਕੀ ਵਾਰਦਾਤਾ ਨੇ ਜਦੋਂ ਰਿਮਾਂਡ ਲੱਗੇ ਸਾਰੀ ਅਸੀਂ ਪੁੱਛ ਕਚ ਕਰਾਂਗੇ ਬਟ ਇਹ ਹੈਗਾ ਕਿ ਹਾਂ ਇਹ ਨਿਸ਼ਾਨ ਜੋੜੀਆਂ ਦੇ ਟੱਚ ਵੀ ਸੀਗੇ ਤੇ ਉਹਨਾਂ ਦੇ ਕਹਿਣ ਦੇ ਉੱਤੇ ਜਿਹੜਾ ਹੈਗਾ ਇਹ ਵਾਰਦਾਤਾ ਕਰਦੇ ਹੈ